ਲਿਫਟ ਲਾਤੀ। ਬਾਈ ਕਹਿੰਦਾ ਚਾਹੇ ਕੋਟ ਪੈਂਟ ਪਾ ਕੇ ਗੋਹਾ ਸਿੱਟ ਲਿਓ, ਠੀਕ ਹੈ। ਲੈ ਪੂਰੀ ਆਹ ਦੇਖ ਲਓ, ਨਹੀਂ ਆਹ ਰੋੜ ਕੇ ਦੇਖ ਲਓ। ਲੈ
ਰੈਲੀ ਬਹੁਤ ਚੱਲਦੀ ਫਿਰ ਤਾਂ।
ਇਹ ਤਾਂ ਜਵਾਕ ਲਈ ਫਿਰੇ। ਲਓ ਵੀ ਮਿੱਤਰੋ, ਅੱਜ ਤੁਹਾਨੂੰ ਲੈ ਕੇ ਆਇਆ ਗੋਹਾ ਬਣਾਉਣੇ ਰੇਹੜੀ ਦੀ ਫੈਕਟਰੀ 'ਚ ਹੀ ਲੈ ਕੇ ਆਇਆ। ਇੰਨੀਆਂ ਬਣਾਈ ਨੇ ਬਾਈ ਨੇ ਕਿ ਬਾਈ ਦਾ ਨਾਮ ਚੱਲਦਾ ਜਾਂ ਆਹ ਕੰਮ ਦੇ ਵਿੱਚ। ਬਾਈ ਨੂੰ ਪਹਿਲਾਂ ਤਾਂ ਵਧਾਈਆਂ ਨੇ, ਵ- ਵਧਾਈਆਂ ਵੀਰੇ ਤੈਨੂੰ ਪਹਿਲਾਂ ਤਾਂ ਬਹੁਤ ਬਹੁਤ, ਠੀਕ ਆ।
ਵਧਾਈਆਂ ਬਾਈ, ਵਧਾਈਆਂ ਬਾਈ।
ਤੇ ਬਾਈ ਕੰਮ ਦਾ ਸਿਰਾ ਲਾਉਂਦਾ, ਬਾਈ ਨੂੰ ਅੱਜ ਹਰਿਆਣੇ ਤੱਕ ਦੇ ਵੀ ਆਰਡਰ ਆਏ ਨੇ। ਆਹ ਤੁਸੀਂ ਰੇਹੜੀਆਂ ਚੈੱਕ ਕਰੋ ਪਹਿਲਾਂ ਤੁਸੀਂ। ਲੈ ਬਾਈ, ਜਿਹੜੇ ਜਿਹੜੇ ਬਾਈ ਸਵਾਲ ਕਰਦੇ ਸੀ ਨਾ ਵੀ ਸਾਨੂੰ ਆਹ ਚਾਹੀਦੀ ਹੈ ਜੀ, ਰਬੜ ਵਾਲੀ ਚਾਹੀਦੀ, ਲੋਹੇ ਵਾਲੀ ਚਾਹੀਦੀ ਹੈ, ਸਿੰਗਲ ਟਾਇਰ ਵਾਲੀ ਚਾਹੀਦੀ ਆ, ਜਿਹੜੀਆਂ ਮਰਜ਼ੀ ਲੈ ਲਓ। ਲੈ ਵੀ ਬਾਈ ਨੇ ਖੁੱਲੇ ਆਫਰ ਕਰਤੇ ਨਵੇਂ ਸਾਲ ਤੇ, ਹਨਾ ਬਾਈ?
ਹਾਂ ਬਾਈ,
ਲੈ ਬਾਈ ਦੱਸੀ ਕਰਾ, ਇੱਥੋਂ ਲੱਗ ਜਾ ਕਰਾ ਕਿ ਇਹਦਾ ਕੀ ਉਹ ਇਹਦਾ ਕੀ।
ਇਹ ਵੀ ਹੁਣ ਛੋਟੀ ਬਣਾਈ ਹੈ ਸਾਰੇ ਰੇਹੜੀ ਤੋਂ, ਪਹਿਲਾਂ ਚਾਦਰ ਛੋਟੀ ਲਾਉਂਦੇ ਸੀਗੇ।
ਠੀਕ ਹੈ ਬਾਈ, ਠੀਕ ਹੈ,
ਹਾਂ ਵੀ ਇਹ ਸਾਢੇ ਦਸ ਇੰਚ ਉੱਚੀ ਆ,
ਠੀਕ ਆ। ਡਬਲ ਟਾਇਰ ਨੇਗੇ।
ਡਬਲ ਟਾਇਰ ਹੈਗਾ।
ਹਾਂ, ਜਿਹੜੇ ਮੇਰੇ ਭਰਾ ਵੀ ਨੇ ਜਿਵੇਂ ਵੱਧ ਮੱਝਾਂ ਰੱਖਦੇ ਨੇਗੇ, ਜਿਵੇਂ ਹੁਣ ਸਾਡੇ ਪੰਜਾਬੀ ਨੇ ਸਭ ਤੋਂ ਵੱਡੀ ਗੱਲ ਆ ਵੀ ਮੱਝਾਂ ਕੰਮ ਦੇ ਕ- ਕੰਮਾਂ 'ਚ ਪੈ ਗਏ। ਹੁਣ ਲੋਕ ਚਾਲੀ ਚਾਲੀ ਪੰਜਾਹ ਪੰਜਾਹ ਮੈਸਾਂ ਰੱਖਦੇ ਆ ਇਕੱਠੀਆਂ, ਨੌਰੇ ਬਣਾ ਲਏ। ਉਹਨਾਂ ਲਈ ਸਭ ਤੋਂ ਬੈਸਟ ਚੀਜ਼ ਆਹ ਜੀ ਮਿੱਤਰੋ। ਇਹਦੇ ਵਿੱਚ ਘੱਟੋ ਘੱਟ ਵੀਹ ਮੱਝਾਂ ਦਾ ਗੁਹਾ ਪੈ ਜਾਂਦਾ ਇੱਕ ਵਾਰੀ, ਹਨਾ?
ਹਾਂ ਹਾਂ ਬਾਈ,
ਤੇ ਆਹ ਬਾਈ ਮੈਨੂੰ ਲੱਗਦਾ ਆਹ ਕਾਹਦਾ ਗਾ?
ਇਹ ਵੀਰੇ ਹੈ ਢੋਲ ਆਪਣਾ ਜਿਹੜਾ ਹੁੰਦਾ ਪਲਾਸਟਿਕ ਦਾ।
ਰਬੜ ਦਾ ਦੋ ਸੌ ਲੀਟਰ ਦਾ।
ਹਾਂ, ਦੋ ਸੌ ਲੀਟਰ ਵਾਲਾ।
ਇਹ ਇੱਕ ਦੀਆਂ ਦੋ ਬਣਦੀਆਂ ਨੇ।
ਹਾਂ ਉਹ ਹੈ, ਇਹ ਇੱਕ ਦੇ ਦੋ ਬਣਾਉਣੇ ਵੀ। ਹਾਂ, ਆ ਮੂਹਰੋਂ ਵੱਢ ਕੇ ਉਹ ਕਰ ਦਈਦੀ ਆ।
ਠੀਕ ਹੈ, ਠੀਕ ਹੈ, ਵੀ ਜਿਵੇਂ ਪਹਿਲਾਂ ਗਲ ਗੋਲ ਜਾਂਦੀ ਹੈਗੀ।
ਹਾਂ, ਇਹ ਗੱਲ ਦਾ ਕੰਮ ਖਤਮ ਕਰਤਾ ਆਪਾਂ।
ਠੀਕ ਹੈ। ਆਹਾ ਫਿਰ
ਇਹ ਸਿੰਗਲ ਟਾਇਰ ਬਣਾਈ ਆ ਵੀ ਆਪਾਂ, ਜਿਹੜੇ ਹੁਣ ਡਿਮਾਂਡ ਹੁੰਦੀ ਆ ਵਾਲਾ ਸਿੰਗਲ ਟਾਇਰ ਵੀ ਰੂੜੀ ਤੋਂ ਟਾਹਾਂ ਨਹੀਂ ਚੜਦੀ।
ਹਾਂ, ਵਿੱਚ ਜਿਵੇਂ ਲੋਕ ਮੰਗਦੇ ਸੀ ਸਿੰਗਲ ਟਾਇਰ 'ਚ।
ਹਾਂ ਹਾਂ ਹਾਂ, ਵੀ ਉਹ ਵਾਲਾ ਕਹਿੰਦਾ ਵੀ ਸਾਨੂੰ ਉਹ ਹੁੰਦੀ ਆ ਵੀ ਆਹ ਉਹ ਕਰਦੀ ਆ, ਇਹ ਸਿੰਗਲ ਟਾਇਰ ਬਣਾਈ ਆ।
ਠੀਕ ਆ। ਲੈ ਮਿੱਤਰੋ, ਬਾਈ ਕਹਿੰਦਾ ਕੋਈ ਵੀ ਬੰਦਾ ਦੁਖੀ ਹੋ ਕੇ ਨਾ ਜਾਵੇ, ਸਾਰੇ ਖੁਸ਼ ਹੋ ਕੇ ਜਾਣਾ ਤੇ ਹਰ ਇੱਕ ਦੀ ਪਸੰਦ ਆ। ਆ ਮਿੱਤਰੋ ਸਿੰਗਲ ਟਾਇਰ ਹੀ ਨੇ ਗਿਆ, ਲੋਹੇ 'ਚ ਵੀ ਨੇ ਗਿਆ, ਰਾਵੜ 'ਚ ਵੀ ਨੇ। ਤੇ ਚਾਦਰ ਬਾਈ ਇੱਕ ਨੰਬਰ ਲਾਉਂਦਾ ਗਾ। ਟਾਇਰ ਪਹਿਲਾਂ ਵੀ ਸਾਰੇ ਦੇਖਦਾ, ਸਾਰੇ ਨਵੇਂ ਲੋਕੀ ਨੇਗੇ ਬਾਈ ਨੇ, ਕਿਉਂਕਿ ਬਾਈ ਕਹਿੰਦਾ ਵੀ ਮਾੜਾ ਕੰਮ ਨਹੀਂ ਕਰਨਾ, ਕੋਈ ਲਾਂਭਾ ਨਾ ਦੇਵੇ। ਤੇ ਉਹ ਦੇਖ ਲਓ ਅੰਦਰ ਮਿੱਤਰੋ, ਸਾਰੇ ਰੇੜੀ ਤਿਆਰ ਹੋ ਰਹੀ ਨੇ ਸਾਰੀਆਂ ਜਿੰਨੀਆਂ ਨੇ ਆਹ ਪਈਆਂ ਨੇਗੀਆਂ। ਘੱਟੋ ਘੱਟ ਸੌ ਰੇੜੀ ਦਾ ਆਰਡਰ ਆ ਬਾਈ ਕੋਲ। ਜਿਹੜੇ ਮੇਰੇ ਭਰਾ ਨੂੰ ਚਾਹੀਦੀ ਹੈ ਜੀ, ਉਹ ਬਾਈ ਨਾਲ ਗੱਲ ਕਰ ਲਿਓ। ਤੇ ਬਾਈ ਆਪਣਾ ਇੱਕ ਨੰਬਰ ਦੱਸ ਦੇ ਤੇ ਐਡਰੈਸ ਪੂਰਾ ਦੱਸ ਦੇ।
ਐਡਰੈਸ ਤਾਂ ਪੂਰਾ ਦੱਸ ਦਾਂਗੇ। ਹਾਂ ਵੀਰੇ।
ਕਈ ਵਾਰ ਕਈ ਵਾਰੀ ਨਾ ਐਡਰੈਸ ਪੁੱਛ ਦਿੰਦੇ ਆ, ਫਿਰ ਦਿੱਕਤ ਖੜੀ ਹੋ ਜਾਂਦੀ ਆ। ਲੈ ਮਿੱਤਰ, ਜਿਹੜੇ ਮੇਰੇ ਭਰਾ ਕਈ ਵਾਰ ਨਾ ਕੋਈ ਦੁਕਾਨਦਾਰ ਹੁੰਦੇ ਹੈਗੇ, ਹੋਲਸੇਲ ਚ ਮੰਗਦੇ ਹੁੰਦੇ ਆ ਨਾ ਬਈ।
ਹਾਂ ਹਾਂ ਵੀ ਉਹਨਾਂ ਵਾਸਤੇ ਫਿਰ ਟੁੱਟ ਜੇ ਇਕੱਠੇ ਹੋਵੇ ਪੰਦਰਾਂ ਵੀਹ ਰੇਹੜੀਆਂ ਤੀਹ ਚਾਹੀਦੀਆਂ ਨੂੰ ਇਕੱਠੀਆਂ ਕੰਮ ਚਲਾਉਣਾ ਹੋਵੇ, ਉਹਦੇ ਵਾਸਤੇ ਆਪਾਂ ਫਿਰ ਲੈਸ ਵੀ ਕਰ ਲੈਣੇ ਮਾੜਾ ਮੋਟਾ ਕੰਮ।
ਹਾਂ ਹਾਂ, ਵਿਆਹ ਲੈਸ ਹੋ ਜਾਂਦਾਗਾ ਜੇ ਕੋਈ ਇਕੱਠੀਆਂ ਲੈ ਕੇ ਜਾਂਦਾਗਾ।
ਹਾਂ, ਇਕੱਠੀਆਂ ਲੈ ਕੇ ਜਾਂਦਾ ਹੈਗਾ
ਹਾਂ ਲੈ ਮਿੱਤਰ, ਜਿਹੜੇ ਮੇਰੇ ਭਰਾ ਨੇ ਕੋਈ ਦੁਕਾਨਦਾਰ ਆ, ਜਿਵੇਂ ਕੋਈ ਰੱਖਦੇ ਹੁੰਦਾ ਤੰਗਲੀਆਂ ਕੋ ਐਵੇਂ ਏਦਾਂ ਨਾ, ਉਹ ਵੀ ਆਹ ਲਿਜਾ ਕੇ ਵੀ ਰੱਖ ਸਕਦੇ ਆ ਆਪਣੇ ਸ਼- ਸ਼ਹਿਰ ਦੇ ਵਿੱਚ, ਤਾਂ ਇਹ ਵੇਚ ਸਕਦੇ ਆ। ਬਾਈ ਕਹਿੰਦਾ ਉਹਨਾਂ ਨੂੰ ਹੋਲਸੇਲ ਡਿਸਕਾਊਂਟ ਦਿੱਤਾ ਜਾਊਗਾ। ਤੇ ਜਿਹੜੇ ਮੇਰੇ ਭਰਾ ਪਿੰਡਾਂ ਦੇ ਵਿੱਚ ਮੱਝਾਂ ਗਾਵਾਂ ਰੱਖਦੇ ਨੇ ਜਿੰਨੀਆਂ ਮਰਜ਼ੀ। ਤੇ ਬਾਈ ਆਹ ਲਿਫਟ ਲਈ ਆ।
ਇਹ। ਹਾਂ ਬਈ, ਹਾਂ
ਅੱਛਾ ਲੈ ਮਿੱਤਰੋ, ਬਾਈ ਨੇ ਲਿਫਟ ਲਾਤੀ। ਬਾਈ ਕਹਿੰਦਾ ਚਾਹੇ ਕੋਟ ਪੈਂਟ ਪਾ ਕੇ ਗੋਹਾ ਸਿੱਟ ਲਿਓ, ਠੀਕ ਹੈ। ਲੈ ਪੂਰੀ ਆਹ ਦੇਖ ਲਓ, ਨਹੀਂ ਆਹ ਰੋੜ ਕੇ ਦੇਖ ਲਓ। ਲੈ
ਰੈਲੀ ਬਹੁਤ ਚੱਲਦੀ ਫਿਰ ਤਾਂ।
ਇਹ ਤਾਂ ਜਵਾਕ ਲਈ ਫਿਰੇ,
ਹਾਂ ਹਾਂ, ਬੁੜੀਆਂ ਬੜੀਆਂ ਜਾਂ ਮਰਜ਼ੀ ਲਈ ਫਿਰੀਆਂ, ਕੋਈ ਦਿੱਕਤ ਹੀ ਨਹੀਂ ਆਉਂਦੀ ਸੀਗੀ ਜਿੱਥੇ ਮਰਜ਼ੀ।
ਜਿੱਥੇ ਮਰਜ਼ੀ ਟੂਰ ਘੁੰਮੀ ਚੱਲੋ।
ਲੈ ਮਿੱਤਰੋ, ਬਾਈ ਨੇ ਇਕੱਲਾ ਬਾਈ ਕਹਿੰਦਾ ਸਾਰਾ ਦਿਨ ਲਿਫਟ ਲਾਈ ਹੈਗੀ। ਆਹ ਦੇਖ ਲਓ, ਪਹਿਲਾਂ ਤੁਸੀਂ ਸਾਰੀਆਂ ਦੇਖੋ ਮਿੱਤਰੋ, ਸੌ ਦੋ ਸੌ ਰੇੜੀ ਤਾਂ ਰੋਹਤਕ ਜਾਣੀ ਆ। ਅੱਜ ਬਾਈ ਦੀ ਰਾਤ ਨੂੰ ਆਰਡਰ ਹੈਗਾ, ਕਿਉਂਕਿ ਬਾਈ ਕੰਮ ਹੀ ਇੰਨਾ ਘੈਂਟ ਕਰਦਾ। ਤੇ ਪੰਜਾਬੀਓ, ਤੁਸੀਂ ਵੀ ਸਾਥ ਦਿਆ ਕਰੋ, ਜਦੋਂ ਕੋਈ ਭਰਾ ਆਪਣੇ ਪਿੰਡਾਂ ਦੇ ਕੰਮ ਕਰਦੇ ਹੁੰਦੇ ਨਾ, ਉਹਨੂੰ ਸਪੋਰਟ ਕਰਿਆ ਕਰੋ। ਲੈ ਮਿੱਤਰੋ, ਜਿੰਨੀਆਂ ਮਰਜ਼ੀ ਮੱਝਾਂ ਰੱਖੋਗੇ, ਜਿੰਨੀਆਂ ਮਰਜ਼ੀ ਰੱਖੋ ਗਾਵਾਂ। ਮੇਰੀਆਂ ਭੈਣਾਂ ਨੇ ਜੇ ਆਪਦੇ ਘਰਾਂ ਨੂੰ ਬਰਥਡੇ ਗਿਫਟ ਕਰਨਾ ਤਾਂ ਆਹ ਦੇ ਦਿਓ, ਜਿਹੜੇ ਮੇਰੇ ਭਰਾ ਮੱਝਾਂ ਰੱਖਦੇ ਨੇ, ਠੀਕ ਹੈ? ਕਿਉਂਕਿ ਨਾਲੇ ਤਾਂ ਉਹ ਸੌਖੀਆਂ ਨੇ, ਨਾਲੇ ਜਿਹੜੇ ਵਾਲ ਵੂਲ ਰਮਾਉਣ ਹੋਏ ਨੇ ਉਹ ਫ੍ਰੀ ਆ, ਠੀਕ ਹੈ? ਲੈ ਬਾਈ, ਨੰਬਰ ਦੱਸ ਦੇ ਆਪਣਾ, ਇੱਕ ਨਾਮ ਦੱਸ ਦੇ ਦੁਬਾਰਾ।
ਨੰਬਰ ਵੀਰੇ, ਪਿੰਡ ਆਪਣਾ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ ਆ। ਨੰਬਰ ਅਠਾਨਵੇਂ ਸੱਤ ਸੌ ਚੁਹੱਤਰ ਸਤੱਤਰ ਅੱਠ ਚੁਹੱਤਰ ਆ ਵੀ।
ਠੀਕ ਹੈ।
ਆਪਣਾ ਇੱਕ ਨੰਬਰ, ਇੱਕ ਨੰਬਰ, ਦੋ ਨੰਬਰ ਨੇ।
ਦੋ ਨੰਬਰ ਨੇ, ਦੂਜਾ
ਅਠਾਨਵੇਂ ਇੱਕ ਤਰਵੰਜਾ ਬਾਈ ਸੱਤ ਸੌ ਤਿੰਨ, ਇੱਕ ਨੰਬਰ ਹੋਆ ਵੀ ਆਪਣਾ।
ਠੀਕ ਹੈ ਵੀਰੇ। ਲੈ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ।